ਹੋ ਰੰਗ ਉਹਨਾਂ ਅੱਖੀਆਂ ਦਾ, ਸੌ ਰੱਬ ਦੀ ਸਰਬਤੀ ਡੋਰਾ, ਹਾਣੀਆਂ ਨੂੰ ਠੱਗਦਾ ਫਿਰੇ ਟੂਣੇ ਹਾਰ ਕਜਲੇ ਦਾ ਜੋੜਾ। ਬਈ ਥਾਏਂ ਦਿੰਦੀ ਮਾਰ ਮਿੱਤਰੋ, ਥਾਏਂ ਦਿੰਦੀ ਮਾਰ ਮਿੱਤਰੋ, ਝਾਕ ਲਵੇ ਜੇ ਕਿਤੇ ਮੁਸਕਾ ਕੇ। ਬਈ ਅੱਖਾਂ 'ਚ ਨਜਾਇਜ਼ ਵਿਕਦੀ, ਛਾਪਾ ਮਾਰ ਲੋ ਪੁਲਸੀਓ ਜਾ ਕੇ। ਬਈ ਪੀਣ ਵਾਲੇ ਡੱਕ ਬੋਤਲਾਂ, ਬਿਨਾਂ ਪੀਤੀਓਂ ਡਿੱਗਣ ਗਸ ਖਾ ਕੇ। ਬਈ ਪੀਣ ਵਾਲੇ ਡੱਕ ਬੋਤਲਾਂ। ਹੋ ਰਾਖੀ ਕਰੇ ਹੁਸਨਾਂ ਦੀ, ਨਾਗ ਮੇਲਦਾ ਤੌਣ ਤੇ ਕਾਲਾ, ਅੰਗ ਲੱਗੂ ਨਖਰੋ ਦੇ ਕੋਈ ਵੱਡਿਆਂ ਨਸੀਬਾਂ ਵਾਲਾ। ਬਈ ਸੁਰਗਾਂ ਨੂੰ ਜਾਊ ਮਿੱਤਰੋ, ਬਈ ਸੁਰਗਾਂ ਨੂੰ ਜਾਊ ਮਿੱਤਰੋ, ਘਰੋਂ ਸਿੱਧੀਆਂ ਪੌੜੀਆਂ ਲਾ ਕੇ। ਬਈ ਪੀਣ ਵਾਲੇ ਡੱਕ ਬੋਤਲਾਂ, ਬਿਨ ਪੀਤੀਓਂ ਡਿੱਗਣ ਗਸ ਖਾ ਕੇ। ਕਿ ਅੱਖਾਂ 'ਚ ਨਜਾਇਜ਼ ਵਿਕਦੀ, ਛਾਪਾ ਮਾਰ ਲੋ ਪੁਲਸੀਓ ਜਾ ਕੇ। ਬਈ ਪੀਣ ਵਾਲੇ ਡੱਕ ਬੋਤਲਾਂ।